ਤੌਰ ਤੇ ਜਦੋਂ ਘਰ ਘੇਰਿਆ ਤੇ ਅੱਗੋਂ ਪੁਲਿਸ ਨੇ ਲਾਠੀ ਚਾਰਜ ਕੀਤਾ, ਜਿਹਦੇ ਵਿੱਚ ਸਾਡੇ ਧਰਮ ਸਿੰਘ ਜੀ, ਮਾਸਟਰ ਧਰਮ ਸਿੰਘ ਜੀ ਜੋਨ ਦੇ ਆਗੂ ਹਾਦਸਾ ਆਏ ਤੋਂ ਉਹਨਾਂ ਦੇ ਸਿਰ 'ਚ ਸੱਟ ਲੱਗੀ, ਅਜੇ ਤੱਕ ਵੀ ਸਾਡੇ ਉਹ ਬੈਨਰਾਂ ਦੇ ਫੋਟੋ ਛਪ ਰਹੀ ਆ। ਉਸ ਫੋਟੋ ਨੇ ਜਿਹੜੀ ਉਹਨਾਂ ਦੀ ਭਾਈਵਾਲੀ ਤੇ ਤੁਹਾਡੀ ਤਾਕਤ ਨੇ ਬੀਜੇਪੀ ਦੇ ਤੇ ਜਿਹੜੀ ਅਕਾਲੀ ਦਲ ਦੀ ਭਾਈਵਾਲੀ ਸੀ, ਉਹ ਤੁੜਵਾਈ ਆ। ਦੂਜਾ ਪੱਖ ਸੀ ਕਿ ਬੀਜੇਪੀ ਦੇ ਜਿਹੜੇ ਐਮਪੀ ਜਿਹੜੇ ਉਹਨਾਂ ਨਾਲ ਸਹਿਮਤ ਸੀ, ਉਹ ਸੈਂਟਰ ਸਰਕਾਰ ਦੇ ਹੱਕ ਦੇ ਵਿੱਚ ਜਦੋਂ ਕਹਿੰਦੇ ਨੇ ਕਿ ਕਾਲੇ ਕਾਨੂੰਨ ਜਿਹੜੇ ਆ ਉਹ ਕਿਸਾਨਾਂ ਤੇ ਮਜ਼ਦੂਰਾਂ ਦੇ ਬਹੁਤ ਲਾਹੇਵੰਦ ਆ। ਉਹ ਉਸੇ ਮੂੰਹ ਦੇ ਵਿੱਚ ਉਹ ਬਿਆਨ ਫਿਰ ਦੁਬਾਰਾ ਫਿਰ ਤੁਸੀਂ ਮੂੰਹ 'ਚ ਪਾਇਆ ਕਿ ਵਾਕਿਆ ਹੀ ਇਹ ਬਿਆਨ ਵਾ, ਸਾਡੇ ਕੋਲ ਗਲਤ ਬਿਆਨਬਾਜ਼ੀ ਕੀਤੀ ਗਈ ਆ, ਇਹ ਬਹੁਤ ਮਾਰੂ ਜਿਹੜੇ ਕਾਨੂੰਨ ਸੀਗੇ। ਇਸੇ ਤਾਕਤ ਨਾਲ ਤੁਸੀਂ ਮੋਦੀ ਨੂੰ ਲਗਾਇਆ। ਉਸ ਤੋਂ ਬਾਅਦ ਜਿਹੜਾ 13 ਮਹੀਨੇ ਅੰਦੋਲਨ ਦੀ ਦਿੱਲੀ ਵਿੱਚ ਆਰੰਭਿਆ, ਜਦੋਂ 13ਵੇਂ ਮਹੀਨੇ ਵਿੱਚ ਮੋਦੀ ਨੇ ਆਪਣੀ ਮਨ ਦੀ ਗੱਲ ਕੀਤੀ ਆ, ਤੁਹਾਡੇ ਮਨ ਦੀ ਨਹੀਂ, ਆਪਣੇ ਮਨ ਦੀ ਗੱਲ ਕੀਤੀ ਆ। ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਜਿਹੜੇ ਆ ਉਹਨਾਂ ਦੇ ਗੁਰਪੁਰਬ ਵਾਲੇ ਦਿਨ ਸਵੇਰੇ ਤੜਕੇ ਹੀ ਪਤਾ ਨਹੀਂ ਗੰਗਾ ਤੋਂ ਇਸ਼ਨਾਨ ਕੀਤਾ ਕਿ ਕਿਹੜੀ ਨਦੀ ਤੋਂ ਕੀਤਾ, ਤੜਕੇ ਲਾਈਵ ਹੋ ਗਿਆ। ਉਹ ਕਹਿੰਦਾ ਕਿਸਾਨਾਂ ਮਜ਼ਦੂਰਾਂ ਕੋਲੋਂ, ਪੰਜਾਬ ਦੇ ਲੋਕਾਂ ਕੋਲੋਂ, ਦੇਸ਼ ਦੇ ਲੋਕਾਂ ਕੋਲੋਂ ਮੈਂ ਮਾਫੀ ਮੰਗਦਾ ਕਿ ਮੈਂ ਇਹਨਾਂ ਨੂੰ 13 ਮਹੀਨੇ ਠੰਡ ਵਿੱਚ ਵੀ ਤੇ ਗਰਮੀ ਵਿੱਚ ਵੀ ਬਿਠਾ ਛੱਡਿਆ। ਮੈਂ ਇਹਨਾਂ ਦੇ ਜਿਹੜੇ ਸਾਰੇ ਕਾਨੂੰਨ ਆ ਕਾਲੇ ਰੱਦ ਕਰਦਾ ਤੇ ਆਪਾਂ ਭਰਾਓ ਉਹਦੇ ਵਿਸ਼ਵਾਸ 'ਚ ਉੱਠ ਕੇ ਆਪੋ ਆਪਣੀਆਂ ਸਟੇਟਾਂ ਨੂੰ ਵਾਪਸ ਹੋ ਗਏ। ਇਹਦੇ ਨਾਲ ਹੀ ਕੁਝ ਸਾਡੇ ਭਾਊ ਉਦੋਂ ਕਿਉਂਕਿ ਇਲੈਕਸ਼ਨ ਵੀ ਆ ਗਏ, ਕੁਝ ਸਾਡੇ ਭਾਊ ਜਿਹੜੇ ਉਹ ਕਾਹਲੇ ਸੀ ਕਿ ਸ਼ਾਇਦ ਇੱਧਰ ਤਾਕਤ ਘੱਟ ਆ, ਕਿਤੇ ਐਮਐਲਏ ਦੀ ਕੁਰਸੀ ਲੈ ਲਈਏ, ਕਿਤੇ ਐਮਪੀ ਬਣ ਜਾਈਏ, ਤੇ ਉਹ ਭਰਾਓ ਕਾਹਲੇ ਹੋ ਗਏ ਇੱਧਰ ਪੰਜਾਬ ਨੂੰ ਆਉਣ ਨੂੰ ਤੇ ਇਲੈਕਸ਼ਨ ਲੜਾਂਗੇ। ਇਲੈਕਸ਼ਨ ਲੜ ਕੇ ਤੇ ਆਪਣੀ ਇੱਕ ਵੱਖਰੀ ਪਾਰਟੀ ਬਣਾਈ ਹੈ ਕਿਸਾਨਾਂ ਦੀ। ਭਾਈ ਆਹ ਪਾਰਟੀ ਨੂੰ ਕੀ ਹੋਇਆ? ਅੱਜ ਤੇ ਕਹਿੰਦੇ ਵੀ ਜੇ ਇਲੈਕਸ਼ਨ ਲੜ ਕੇ ਸਾਡੇ ਮਸਲੇ ਹੱਲ ਹੋਣੇ ਆ, ਆਹ ਪੰਜਾਬ ਚੋਂ 92 ਐਮਐਲਏ ਤੁਹਾਂ ਜਿਤਾਏ ਆ, 92 ਐਮਐਲਏ, 13 ਐਮਪੀ ਤੁਸੀਂ ਜਿਤਾ ਕੇ ਘੱਲਦੇ ਹੋ, ਪਰ ਉੱਥੇ ਤੁਹਾਡੇ ਹੱਕ ਦੀ ਗੱਲ ਜਿਹੜੀ ਆ ਉਹ ਨਹੀਂ ਹੁੰਦੀ। ਜੇ ਉਹਨਾਂ ਜਿਤਾਉਣੇ ਦੇ ਜੇ ਵੋਟਾਂ ਸਾਡੇ ਮਸਲੇ ਦਾ ਹੱਲ ਹੁੰਦੀਆਂ ਤੇ ਫਿਰ ਹੋ ਜਾਂਦਾ ਕਿ ਸਾਨੂੰ ਅੰਦੋਲਨ ਨਾ ਲੜਨੇ ਪੈਂਦੇ। ਉਹ 13 ਮਹੀਨੇ ਨਾ ਲੜਨਾ ਪੈਂਦਾ ਤੇ ਆ ਵੀ ਨਾ ਲੜਨਾ ਪੈਂਦਾ। ਚਲੋ ਜਥੇਬੰਦੀਆਂ ਪੰਜਾਬ 'ਚ ਵਾਪਸ ਆ ਗਈਆਂ।
ਮੋਦੀ ਨੇ ਵਿਸ਼ਵਾਸ ਦਿੱਤਾ, ਉਹਨਾਂ ਹੀ ਮੰਗਾਂ ਤੇ ਫਿਰ ਦੁਬਾਰਾ ਮੰਗ ਪੱਤਰ ਅਸੀਂ ਦਿੰਦੇ ਰਹੇ ਆ ਵੱਖ ਵੱਖ ਸੰਬੰਧਿਤ ਅਧਿਕਾਰੀਆਂ ਨੂੰ, ਅਦਾਰਿਆਂ ਨੂੰ, ਔਰ ਉਹ ਟਾਈਮ ਦਿੰਦੇ ਰਹੇ, ਸਰਕਾਰ ਲਾਰਾ ਲਾਉਂਦੀ ਰਹੀ ਤੇ ਆਹ ਦਿਨ ਆ ਗਿਆ। ਫਿਰ ਸਾਨੂੰ ਜਿਹੜਾ ਅੰਦੋਲਨ ਦੋ ਆ ਉਹ ਸਾਨੂੰ ਵਿੱਢਣਾ ਪਿਆ, ਸੰਘਰਸ਼ ਕਰ ਜਿਹੜਾ ਐਲਾਨ ਕਰਕੇ ਸਾਨੂੰ ਦਿੱਲੀ ਵੱਲ ਤਿਆਰੀ ਕਰਨੀ ਪਈ। ਉਹ ਹੀ ਮੰਗ ਪੱਤਰ ਜਿਹੜੇ ਆ।